ਗੁਰਦੁਆਰੇ ਦੇ ਬਾਬਾ ਜੀ ਬਹੁਤ ਲੇਟ ਆਉਂਦੇ ਆ।
ਅੱਜ ਫਿਰ ਬਾਬੇ ਨਾਲ ਗੱਲ ਕਰ ਹੀ ਲੈਂਦੇ ਆ। ਜਾਂ ਤਾਂ ਗੁਰਦੁਆਰਾ ਸਾਂਭ ਲਾ ਜਾਂ ਆਪਦੇ ਬਾਹਰਲੇ ਕੰਮ ਨਿਬੇੜ ਲਾ।
ਸਹੀ ਆ ਬਾਈ।
ਪ੍ਰਧਾਨ ਸਾਹਿਬ ਅਜੇ ਤੱਕ ਆਏ ਨਹੀਂ, ਟਾਈਮ ਕਾਫੀ ਹੋ ਗਿਆ।
ਉਹ ਆ ਗਏ ਪ੍ਰਧਾਨ ਸਾਹਿਬ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪ੍ਰਧਾਨ ਸਾਹਿਬ।
ਬੈਠੋ, ਬੈਠੋ, ਬੈਠੋ। ਅੱਛਾ, ਹੋਰ ਲਾਤਾ ਬਾਬੇ ਸੁਨੇਹਾ?
ਲਾਤਾ ਜੀ, ਆਉਂਦੇ ਪਏ ਆ।
ਹਾਂ, ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ। ਪਤਾ ਲੱਗਾ ਤੁਹਾਡਾ ਮੁੰਡਾ ਸਰਕਾਰੀ ਨੌਕਰੀ ਲੱਗ ਗਿਆ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਉਹ ਜੀ ਪਹਿਲਾਂ ਪ੍ਰਾਈਵੇਟ ਨੌਕਰੀ ਕਰਦਾ ਸੀ ਤੇ ਉਹ 20-25 ਹਜ਼ਾਰ ਦਿੰਦੇ ਸੀ। ਉਹ ਹੁਣ ਸਰਕਾਰੀ ਨੌਕਰੀ ਲੱਗ ਗਿਆ, ਹੁਣ ਕੋਈ 50-60 ਹਜ਼ਾਰ ਬਣ ਜਾਇਆ ਕਰੂਗਾ।
ਪ੍ਰਧਾਨ ਜੀ, 60,000, ਹੁਣ ਤਾਂ ਬੱਲੇ ਬੱਲੇ ਹੋ ਗਈ ਕਿ।
ਫੇਰ ਤਾਂ ਖੁੱਲ੍ਹਾ ਖਾਓ ਤੇ ਖੁੱਲ੍ਹਾ ਉਡਾਓ ਜੀ।
ਉਹ ਦੇਖੋ ਜੀ, ਅੱਜ ਕੱਲ੍ਹ ਮਹਿੰਗਾਈ ਦਾ ਯੁੱਗ ਆ, ਉਹ 50-60 ਹਜ਼ਾਰ ਨਾਲ ਬਣਦਾ ਕੀ ਆ? ਉਹ 50-60 ਹਜ਼ਾਰ ਤੇ ਕੁਛ ਵੀ ਨਹੀਂ ਅੱਜ ਦੇ ਟਾਈਮ ਦੇ ਵਿੱਚ। ਉਹ ਪੜ੍ਹਾਈਆਂ ਨਹੀਂ ਮਾਣ, ਬਾਕੀ ਗੱਲਾਂ ਤੇ ਛੱਡੋ ਤੁਸੀਂ।
ਸਹੀ ਗੱਲ ਆ ਪ੍ਰਧਾਨ ਜੀ, ਮਹਿੰਗਾਈ ਨੇ ਤਾਂ ਲੱਕ ਤੋੜਿਆ ਪਿਆ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਬਾਬਾ ਜੀ, ਬੈਠੋ। ਆਜੋ, ਆਜੋ ਬਾਬਾ ਜੀ, ਬੈਠੋ ਜੀ, ਬੈਠੋ। ਆਜੋ, ਆਜੋ।
ਹਾਂਜੀ ਪ੍ਰਧਾਨ ਜੀ, ਕਿਵੇਂ ਯਾਦ ਕੀਤਾ ਜੀ?
ਬਾਬਾ ਜੀ, ਯਾਦ ਕਾਹਦਾ ਕਰਨਾ? ਕਮੇਟੀ ਨੂੰ ਪਤਾ ਲੱਗਾ ਸੀ ਵੀ ਤੁਸੀਂ ਸਵੇਰੇ ਟਾਈਮ ਨਾਲ ਚਲੇ ਜਾਂਦੇ ਹੋ ਤੇ ਸ਼ਾਮ ਨੂੰ ਲੇਟ ਆਉਂਦੇ ਹੋ, ਤੇ ਕਮੇਟੀ ਇਸ ਚੀਜ਼ ਦਾ ਇਤਰਾਜ਼ ਕਰਦੀ ਹੈ।
ਇਤਰਾਜ਼ ਜੀ? ਕਾਹਦਾ ਜੀ ਵਾਹਿਗੁਰੂ ਜੀ ਇਤਰਾਜ਼?
ਦੇਖੋ ਬਾਬਾ ਜੀ, ਕਮੇਟੀ ਨੇ ਮਤਾ ਪਾਸ ਕੀਤਾ ਕਿ ਤੁਸੀਂ 24 ਘੰਟੇ ਗੁਰਦੁਆਰਾ ਸਾਹਿਬ ਹਾਜ਼ਰ ਰਹੋਗੇ।
ਵਾਹਿਗੁਰੂ ਜੀ, 7000 ਰੁਪਈਆ ਤਨਖਾਹ ਮਿਲਦੀ ਆ ਗੁਰਦੁਆਰਾ ਸਾਹਿਬ ਤੋਂ। ਪਹਿਲਾਂ ਜੀ ਮੈਂ ਸਵੇਰੇ ਗੁਰਦੁਆਰਾ ਸਾਹਿਬ ਸੇਵਾ ਕਰਦਾ ਜੀ, ਉਸ ਤੋਂ ਬਾਅਦ ਮੈਂ ਇੱਕ ਪ੍ਰਾਈਵੇਟ ਨੌਕਰੀ ਕਰਦਾ ਜੀ। ਤੇ ਤੁਹਾਨੂੰ ਪਤਾ ਹੀ ਆ ਜੀ, ਅੱਜ ਕੱਲ੍ਹ ਦੇ ਟਾਈਮ ਵਿੱਚ 7000 ਨਾਲ ਗੁਜ਼ਾਰਾ ਬਹੁਤ ਜ਼ਿਆਦਾ ਔਖਾ ਜੀ।
ਤੇ ਬਾਬਾ ਜੀ, 7000 ਨਾ ਨਾ ਗਿਣੋ, ਜਿਹੜੀ ਪਿੰਡ ਦੇ ਵਿੱਚੋਂ ਤੁਸੀਂ ਗਜਾ ਕਰਦੇ ਆ ਤੇ ਗੁਰਦੁਆਰੇ 'ਚ ਚੜ੍ਹਾਵੇ ਦਾ ਆਟਾ ਚੜ੍ਹਦਾ, ਉਹ ਵੀ ਤਾਂ ਤੁਹਾਡੇ ਕੋਲ ਹੀ ਜਾਂਦਾ।
ਤੇ ਬਾਬਾ ਜੀ, 7000 ਤੁਹਾਨੂੰ ਬਚਦਾ ਹੀ ਆ।
ਪ੍ਰਧਾਨ ਜੀ, ਮੰਗੂ ਦੀ ਗੱਲ ਬਿਲਕੁਲ ਠੀਕ ਆ। ਆਟਾ, ਦਾਲ, ਦੁੱਧ ਤੇ ਪਿੰਡ ਚੋਂ ਇਕੱਠਾ ਕਰ ਲੈਂਦੇ ਆ, ਤੇ 7000 ਤਾਂ ਇਹਨਾਂ ਨੂੰ ਬਚਦਾ ਹੀ ਆ, ਖਰਚ ਕੀ ਇਹਨਾਂ ਦਾ?
ਹਾਂਜੀ ਮਾਸਟਰ ਜੀ, ਤੁਹਾਡੀ ਕੀ ਰਾਏ ਆ?
ਪ੍ਰਧਾਨ ਜੀ, ਮੇਰੀ ਗੱਲ ਦਾ ਗੁੱਸਾ ਨਾ ਮੰਨਿਓ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਚਲੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਵੀ ਹਾਂ, ਪਰ ਤੁਸੀਂ ਹੁਣ ਤੋਂ 5 ਮਿੰਟ ਪਹਿਲਾਂ ਇਹ ਗੱਲ ਕਹਿ ਰਹੇ ਸੀ ਕਿ ਮੇਰੇ ਮੁੰਡੇ ਦੀ 60,000 ਰੁਪਈਆ ਤਨਖਾਹ ਏ, ਤੇ ਇੰਨੀ ਮਹਿੰਗਾਈ ਦੇ ਵਿੱਚ ਉਹਦੇ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ ਉਸ 60,000 ਨਾਲ।
ਤੇ ਤੁਸੀਂ ਬਾਬਾ ਜੀ ਨੂੰ ਕਹਿ ਰਹੇ ਹੋ ਕਿ 7000 ਰੁਪਏ ਨਾਲ ਗੁਜ਼ਾਰਾ ਕਰੋ। ਇਹ ਦੱਸੋ ਕਿੱਥੋਂ ਦਾ ਅਸੂਲ ਹੈ?
ਉਹ ਮਾਸਟਰ ਜੀ, ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ, ਪਰ ਸਾਨੂੰ ਵੀ ਦੱਸੋ ਨਾ, ਗੋਲਕ ਵਿੱਚੋਂ ਤੇ 7000 ਰੁਪਇਆ ਨਹੀਂ ਨਿਕਲਦਾ।
ਪ੍ਰਧਾਨ ਜੀ, ਮੈਂ ਮੰਨ ਲਿਆ ਕਿ ਗੋਲਕ ਦੇ ਵਿੱਚੋਂ 7000 ਬਾਬੇ ਵਾਸਤੇ ਨਹੀਂ ਨਿਕਲਦਾ। ਤੁਸੀਂ ਇਹ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਬੰਦੇ ਬਾਹਰਲੇ ਵਿਦੇਸ਼ ਗਏ ਆ ਤੇ ਕਿੰਨੇ ਮੁਲਾਜ਼ਮ ਨੇ?
ਮਾਸਟਰ, ਗੱਲ ਤਾਂ ਤੇਰੀ ਸਹੀ ਹੈ ਯਾਰ। ਆਪਣੇ ਚਾਰ ਪੰਜ ਮੁਲਾਜ਼ਮ ਵੀ ਹੈਗੇ ਆ ਤੇ ਮੇਰਾ ਖਿਆਲ 15 18 ਦੇ ਬਾਹਰ ਗਏ ਹੋਣੇ ਆ।
ਬਸ ਫਿਰ ਉਹਨਾਂ ਮੁਲਾਜ਼ਮਾਂ ਦੇ ਤੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ, ਉਹਨਾਂ ਦੇ ਪਰਿਵਾਰਾਂ ਨੂੰ ਲਾਓ 5-500 ਰੁਪਈਆ ਤੇ ਬਾਬਾ ਜੀ ਦੀ ਤਨਖਾਹ ਕਰੋ 15,000 ਰੁਪਈਆ, ਤੇ ਬਾਬਾ ਜੀ ਸਾਰਾ ਦਿਨ ਤੇ ਸ਼ਾਮ ਰਾਤ ਗੁਰਦੁਆਰੇ ਹੀ ਸੇਵਾ ਕਰਨਗੇ।
ਹਾਂ, ਇੱਕ ਕਮੇਟੀ ਮੈਂਬਰ ਹੋ?
ਹਾਂਜੀ ਹਾਂਜੀ, ਮਨਜ਼ੂਰ ਹੈ ਜੀ, ਮਨਜ਼ੂਰ ਹੈ
ਜੀ।
ਮਨਜ਼ੂਰ ਆ ਜੀ, ਮਨਜ਼ੂਰ।
ਮਨਜ਼ੂਰ ਹੈ ਜੀ।
ਬਾਬਾ ਜੀ ਤਨਖਾਹ ਕਰੋ 15,000 ਤੇ ਬਾਬਾ ਜੀ ਗੁਰਦੁਆਰੇ ਹਾਜ਼ਰਿਆ ਕਰਨਗੇ, ਠੀਕ ਆ?
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।